ਵਿਆਹ ਤੋਂ ਬਾਅਦ ਇੱਕ ਔਰਤ ਆਪਣੇ ਪੇਕੇ ਘਰ ਪਹੁੰਚਦੀ ਹੈ ਅਤੇ ਪੇਕੇ ਘਰ ਪਹੁੰਚਣ ਤੋਂ ਬਾਅਦ ਸਿੱਧੇ ਹੀ ਆਪਣੇ ਘਰ ਤੋਂ 500 ਮੀਟਰ ਦੀ ਦੂਰੀ 'ਤੇ ਆਪਣੇ ਪ੍ਰੇਮੀ ਦੇ ਘਰ ਪਹੁੰਚ ਜਾਂਦੀ ਹੈ ਅਤੇ ਦੋਨੋਂ ਇੱਕ ਦੂਜੇ ਨੂੰ ਦੇਖ ਕੇ ਰੋਣ ਲੱਗ ਪੈਂਦੇ ਹਨ ਅਤੇ ਇੱਕ ਦੂਜੇ ਨੂੰ ਗਲ ਲਾ ਲੈਂਦੇ ਹਨ। ਅਤੇ ਇਸ ਤੋਂ ਬਾਅਦ ਪ੍ਰੇਮਿਕਾ ਆਪਣੀ ਮੂੰਹ ਦਿਖਾਈ ਦੇ ਵਿੱਚ ਜੋ ਰਕਮ ਮਿਲੀ ਹੁੰਦੀ ਹੈ, ਸਭ ਪ੍ਰੇਮੀ ਨੂੰ ਦੇ ਦਿੰਦੀ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਅੱਗੇ ਦੀ ਪਲੈਨਿੰਗ ਦੇ ਬਾਰੇ ਬੋਲਦੀ ਹੈ। ਅਜੇ ਵਿਆਹ ਨੂੰ 15 ਦਿਨ ਹੀ ਹੋਏ ਸੀ ਕਿ ਜੋ ਕੁੜੀ ਹੁੰਦੀ ਹੈ, ਉਹ ਆਪਣੇ ਘਰ ਵਾਲੇ ਨੂੰ ਮਰਵਾਉਣ ਲਈ ਆਪਣੇ ਪ੍ਰੇਮੀ ਨੂੰ ਪੈਸੇ ਦਿੰਦੀ ਹੈ ਅਤੇ ਉਸ ਦੀ ਹੱਤਿਆ ਵੀ ਹੋ ਜਾਂਦੀ ਹੈ। ਅਤੇ ਉਸ ਦੀ ਹੱਤਿਆ ਹੋਣ ਤੋਂ ਬਾਅਦ ਜਦ ਇਹ ਖਬਰ ਮੀਡੀਆ, ਟੀਵੀ, ਅਖਬਾਰਾਂ ਦੇ ਵਿੱਚ ਪਹੁੰਚਦੀ ਹੈ ਤਾਂ ਲੋਕ ਬੜੇ ਹੈਰਾਨ ਹੁੰਦੇ ਹਨ ਕਿ ਅਜੇ ਕੁੜੀ ਦੇ ਵਿਆਹ ਨੂੰ 15 ਦਿਨ ਹੀ ਹੋਏ ਸੀ ਅਤੇ ਆਪਣੀ ਪ੍ਰੇਮੀ ਦੇ ਨਾਲ ਮਿਲ ਕੇ ਉਸਨੇ ਆਪਣੇ ਘਰ ਵਾਲੇ ਨੂੰ ਮਰਵਾ ਦਿੱਤਾ ਅਤੇ ਲੋਕ ਜੋ ਮੇਰਠ ਦੇ ਵਿੱਚ ਘਟਨਾ ਵਾਪਰੀ ਸੀ, ਉਸ ਨੂੰ ਯਾਦ ਕਰਦੇ ਹਨ। ਅੱਜ ਦੀ ਜੋ ਘਟਨਾ ਹੈ, ਉਹ ਯੂਪੀ ਦਾ ਜ਼ਿਲ੍ਹਾ ਅਰੀਆ ਦੇ ਇੱਕ ਇਲਾਕੇ ਦੇ ਵਿੱਚ ਢਾਬੇ 'ਤੇ ਇੱਕ ਹਾਈਡਰਾ ਮਸ਼ੀਨ ਖੜ੍ਹੀ ਹੁੰਦੀ ਹੈ ਅਤੇ ਦੋ ਲੜਕੇ ਉੱਥੇ ਆਉਂਦੇ ਹਨ, ਜੋ ਕਿ ਉਸ ਹਾਈਡਰਾ ਦੇ ਡਰਾਈਵਰ ਨੂੰ ਲੱਭਦੇ ਹਨ। ਹਾਈਡਰਾ ਮਸ਼ੀਨ ਜੋ ਕਿ ਭਾਰੀ ਸਮਾਨ ਨੂੰ ਇੱਕ ਜਗ੍ਹਾ 'ਤੇ ਦੂਜੀ ਜਗ੍ਹਾ ਸ਼ਿਫਟ ਕਰਨ ਲਈ ਵਰਤੀ ਜਾਂਦੀ ਹੈ ਅਤੇ ਉਸ ਦੇ ਡਰਾਈਵਰ ਕੋਲੋਂ ਪਹੁੰਚ ਕੇ ਉਹ ਕਹਿੰਦੇ ਹਨ ਕਿ ਭਾਈ ਸਾਹਿਬ, ਸਾਡੀ ਗੱਡੀ ਜੋ ਕਿ ਨਹਿਰ ਵਿੱਚ ਡਿੱਗ ਪਈ ਹੈ ਅਤੇ ਅਸੀਂ ਉਸ ਨੂੰ ਕਢਵਾਉਣਾ ਹੈ, ਕੀ ਤੁਸੀਂ ਸਾਡੀ ਮਦਦ ਕਰ ਸਕਦੇ ਹੋ? ਅਤੇ ਡਰਾਈਵਰ ਜਿੱਦਾਂ ਹੀ ਆਪਣੀ ਹਾਈਡਰਾ ਮਸ਼ੀਨ ਸਟਾਰਟ ਕਰਦਾ ਹੈ, ਉਹ ਮੁੰਡੇ ਉਸ ਨੂੰ ਕਹਿੰਦੇ ਹਨ ਕਿ ਪਹਿਲੇ ਤੁਸੀਂ ਸਾਡੀ ਗੱਡੀ ਦੇਖ ਲਓ ਕਿ ਤੁਹਾਡੇ ਵੱਸ ਦਾ ਇਹ ਕੰਮ ਹੈ ਅਤੇ ਪੈਸਿਆਂ ਦੀ ਗੱਲ ਕਰ ਲਓ, ਫਿਰ ਹੀ ਤੁਸੀਂ ਹਾਈਡਰਾ ਮਸ਼ੀਨ ਉੱਥੇ ਲੈ ਕੇ ਆਇਓ। ਅਤੇ ਉਹ ਡਰਾਈਵਰ ਸਮਝਦਾ ਹੈ ਕਿ ਐਸਾ ਜਿਹਾ ਕਸਟਮਰ ਤਾਂ ਬੜਾ ਸਿਆਣਾ ਕਸਟਮਰ ਹੈ ਅਤੇ ਉਹ ਉਹਨਾਂ ਨਾਲ ਚੱਲ ਜਾਂਦਾ ਹੈ ਅਤੇ ਡਰਾਈਵਰ ਆਪਣੀ ਮੋਟਰਸਾਈਕਲ 'ਤੇ ਉਹਨਾਂ ਨਾਲ ਚੱਲਣ ਲੱਗ ਪੈਂਦਾ ਹੈ ਅਤੇ ਲਗਭਗ 7 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹਨ ਅਤੇ ਅਚਾਨਕ ਗੋਲੀ ਚੱਲਦੀ ਹੈ ਅਤੇ ਉਹ ਡਰਾਈਵਰ ਉੱਥੇ ਹੀ ਰੋਡ 'ਤੇ ਡਿੱਗ ਪੈਂਦਾ ਹੈ ਅਤੇ ਤੜਫਣ ਲੱਗ ਪੈਂਦੇ ਹਨ। ਅਤੇ ਉਸ ਤੋਂ ਬਾਅਦ ਉਹ ਮੁੰਡੇ ਉੱਥੋਂ ਭੱਜ ਜਾਂਦੇ ਹਨ ਅਤੇ ਕੁਛ ਰਾਹਗੀਰ ਉੱਥੋਂ ਆਉਂਦੇ ਹਨ ਅਤੇ ਕਾਫੀ ਲੋਕ ਇਕੱਠੇ ਹੋਣ ਲੱਗ ਪੈਂਦੇ ਹਨ ਅਤੇ ਉਸ ਤੋਂ ਬਾਅਦ Police ਨੂੰ ਇਤਲਾਹ ਕੀਤੀ ਜਾਂਦੀ ਹੈ। Police ਮੌਕੇ 'ਤੇ ਪਹੁੰਚਦੀ ਹੈ ਅਤੇ ਉਸ ਨੂੰ ਨੇੜੇ ਦੇ CHC ਵਿੱਚ ਐਡਮਿਟ ਕਰਵਾ ਦਿੰਦੀ ਹੈ ਅਤੇ ਥੋੜ੍ਹੀ ਹੀ ਦੇਰ ਬਾਅਦ ਉਸ ਮੁੰਡੇ ਦੇ ਕੋਲ 'ਤੇ ਇੱਕ ਫੋਨ ਤੋਂ ਕਾਲ ਆਉਂਦੀ ਹੈ ਅਤੇ ਅੱਗਿਓਂ ਬੋਲਦਾ ਹੈ ਕਿ ਮੈਂ ਸੰਦੀਪ ਯਾਦਵ ਬੋਲ ਰਿਹਾ, ਤੁਸੀਂ ਕੌਣ ਹੋ ਅਤੇ ਮੇਰਾ ਭਰਾ ਕਿੱਥੇ ਹੈ? ਅਤੇ ਅੱਗੇ Police ਅਫਸਰ ਬੋਲਦਾ ਹੈ ਕਿ ਤੁਹਾਡੇ ਭਰਾ ਨੂੰ ਗੋਲੀ ਲੱਗੀ ਹੈ ਅਤੇ ਅਸੀਂ ਉਸ ਨੂੰ ਇਸ ਹੋਸਪਿਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਹੈ ਅਤੇ ਜਿੰਨੀ ਜਲਦੀ ਹੋ ਸਕੇ ਤੁਸੀਂ ਇੱਥੇ ਪਹੁੰਚ ਜਾਓ। ਅਤੇ ਪਰਿਵਾਰ ਬੜਾ ਘਬਰਾ ਜਾਂਦਾ ਹੈ ਅਤੇ ਪੂਰਾ ਪਰਿਵਾਰ ਸਮੇਤ ਉਹ ਉੱਥੇ ਪਹੁੰਚ ਜਾਂਦੇ ਹਨ ਅਤੇ ਸੰਦੀਪ ਯਾਦਵ, ਜੋ ਉਸ ਮੁੰਡੇ ਦਲੀਪ ਯਾਦਵ ਦਾ ਭਰਾ ਹੁੰਦਾ ਹੈ, ਉਹ ਦੱਸਦਾ ਹੈ ਕਿ ਕੁਝ ਕੁ ਦਿਨ ਪਹਿਲਾਂ ਇੱਕ ਜੋ ਨਜ਼ਦੀਕ ਦਾ ਏਰੀਆ ਹੈ, ਉੱਥੇ ਦਾ ਉਸਨੂੰ ਔਡਰ ਮਿਲਿਆ ਸੀ। ਜ਼ਿਲ੍ਹਾ ਕਨੌਜ ਵਿੱਚ ਸ਼ਾਹ ਨਗਰ ਪੈਂਦਾ ਹੈ, ਉੱਥੇ ਪੁਲ ਦੇ ਨਿਰਮਾਣ ਹੋ ਰਿਹਾ ਅਤੇ ਉੱਥੇ ਇੱਕ ਛੋਟੇ ਪ੍ਰੋਜੈਕਟ ਦਾ ਔਡਰ ਮਿਲਿਆ ਸੀ ਅਤੇ 19 ਮਾਰਚ ਨੂੰ ਦਲੀਪ ਉੱਥੇ ਕੰਮ ਕਰਕੇ ਆ ਰਿਹਾ ਸੀ ਅਤੇ 1:30 ਵਜੇ ਲਗਭਗ ਉਸ ਦੇ ਨਾਲ ਮੇਰੀ ਗੱਲਬਾਤ ਹੋਈ ਹੈ ਅਤੇ ਉਹ ਅੱਗੇ ਬੋਲ ਰਿਹਾ ਸੀ ਕਿ ਦੋ ਮੁੰਡੇ ਉਸਦੇ ਕੋਲ ਆਏ ਹਨ, ਉਹਨਾਂ ਦੀ ਕਾਰ ਨਹਿਰ ਦੇ ਵਿੱਚ ਡਿੱਗ ਗਈ ਹੈ ਅਤੇ ਉਸ ਨੂੰ ਹੀ ਕਢਵਾਉਣ ਲਈ ਮੈਂ ਜਾ ਰਿਹਾ ਅਤੇ ਉਸ ਤੋਂ ਬਾਅਦ ਮੈਂ ਘਰ ਵਾਪਿਸ ਆ ਜਾਵਾਂਗਾ। ਇਸ ਤੋਂ ਬਾਅਦ ਹੋਸਪਿਟਲ ਵਾਲੇ ਉਸ ਨੂੰ ਕਹਿੰਦੇ ਹਨ ਕਿ ਦਲੀਪ ਦੀ ਹਾਲਾਤ ਕਾਫੀ ਖਰਾਬ ਹਨ ਅਤੇ ਫਿਰ ਉਸ ਨੂੰ ਪਹਿਲੇ ਗਵਾਲੀਅਰ ਅਤੇ ਫਿਰ ਇਸ ਤੋਂ ਬਾਅਦ ਉਸ ਨੂੰ ਆਗਰਾ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ ਅਤੇ ਇਸ ਤੋਂ ਬਾਅਦ ਫਿਰ ਉਸ ਨੂੰ ਚਚੌਲੀ ਮੈਡੀਕਲ ਕਾਲਜ ਦੇ ਵਿੱਚ ਉਸ ਨੂੰ ਭਰਤੀ ਕਰਵਾ ਦਿੱਤਾ ਜਾਂਦਾ ਹੈ ਅਤੇ ਦੂਜੇ ਪਾਸੇ Police ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਪੈਂਦੀ ਹੈ। ਲੇਕਿਨ ਉਹ ਮੁੰਡਾ ਬਹੁਤ ਜ਼ਿਆਦਾ ਸੀਰੀਅਸ ਹੁੰਦਾ ਹੈ ਅਤੇ ਆਪਣੀ ਜ਼ਿੰਦਗੀ ਅਤੇ ਮੌਤ ਦੀ ਜੰਗ ਦੇ ਵਿਚਕਾਰ ਉਹ ਉਸਦੀ ਜੋ ਹੈ 21 ਮਾਰਚ ਨੂੰ ਉਸਦੀ ਮੌਤ ਹੋ ਜਾਂਦੀ ਹੈ ਅਤੇ ਇਸ ਤੋਂ ਬਾਅਦ Police 'ਤੇ ਵੀ ਕਾਫੀ ਪ੍ਰੈਸ਼ਰ ਬਣ ਜਾਂਦਾ ਹੈ। ਆਖਿਰ ਉਹ ਪੁੱਛਗਿੱਛ ਕਰਦੀ ਹੈ ਕਿ ਕਿਸ ਵਿਅਕਤੀ ਨੇ ਇਸ ਨੂੰ ਗੋਲੀ ਮਾਰੀ ਹੈ ਅਤੇ ਕਿਉਂ ਮਾਰੀ ਹੈ, ਇਸ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ ਅਤੇ Police ਉਸ ਢਾਬੇ ਤੋਂ ਲੈ ਕੇ 7 ਕਿਲੋਮੀਟਰ ਦੇ ਏਰੀਏ ਤੱਕ ਸਾਰੇ ਕੈਮਰੇ ਖੰਗਾਲਦੀ ਹੈ ਅਤੇ ਉਹਨਾਂ ਨੂੰ ਉਹ ਮੋਟਰਸਾਈਕਲ ਵਾਲਾ ਲੱਭਦਾ ਹੈ ਅਤੇ ਉਹਨਾਂ ਦੇ ਵਿੱਚ ਇੱਕ ਵਿਅਕਤੀ ਦੀ ਪਛਾਣ ਹੁੰਦੀ ਹੈ, ਜਿਸ ਦਾ ਨਾਮ ਹੁੰਦਾ ਹੈ ਰਾਮ ਜੀ ਨਾਗਰ ਉਰਫ ਚੌਧਰੀ, ਜੋ ਕਿ ਜਿਸ ਦੇ ਉੱਤੇ ਲਗਭਗ 10 ਤੋਂ ਜ਼ਿਆਦਾ ਮੁਕੱਦਮੇ ਚੱਲ ਰਹੇ ਹੁੰਦੇ ਹਨ ਅਤੇ ਕੁਛ ਦਿਨ ਪਹਿਲਾਂ ਹੀ ਉਹ ਜੇਲ੍ਹ ਦੇ ਵਿੱਚ ਰਿਹਾਅ ਹੋ ਕੇ ਘਰ ਆਇਆ ਸੀ। Police ਉਸਦੇ ਘਰ 'ਤੇ ਦਬਿਸ਼ ਦਿੰਦੀ ਹੈ ਅਤੇ ਉਸ ਨੂੰ ਫੜ ਲੈਂਦੀ ਹੈ ਅਤੇ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਅਤੇ ਅੱਗਿਓਂ ਉਹ ਫਿਰ ਦੱਸਦਾ ਹੈ ਕਿ ਮੇਰੇ ਕੋਲ ਇੱਕ ਮੁੰਡਾ ਆਇਆ ਸੀ ਅਤੇ ਉਸਨੇ ਹੀ ਮੈਨੂੰ ਇਸ ਚੀਜ਼ ਦੇ ਬਾਰੇ ਕਿਹਾ ਸੀ। ਜਿਸ ਉਹ ਮੁੰਡੇ ਨੂੰ ਫੜਿਆ ਜਾਂਦਾ ਹੈ ਅਤੇ ਮੁੰਡਾ ਕਹਿੰਦਾ ਹੈ ਕਿ ਮੇਰਾ ਇਸ ਚੀਜ਼ ਦੇ ਵਿੱਚ ਕੋਈ ਕਸੂਰ ਨਹੀਂ ਹੈ, ਮੇਰਾ ਇੱਕ ਦੋਸਤ ਹੈ ਜਿਸ ਦਾ ਨਾਮ ਹੈ ਅਨੁਰਾਗ ਯਾਦਵ ਉਰਫ ਮਨੋਜ, ਜੋ ਕਿ ਪਿੰਡ ਸੀਆਪੁਰ, ਜ਼ਿਲ੍ਹਾ ਅਰੀਆ ਦਾ ਰਹਿਣ ਵਾਲਾ ਹੈ। ਫਿਰ Police ਵਾਲੇ ਅਨੁਰਾਗ ਨੂੰ ਲੱਭਣ ਲਈ ਜਾਂਦੇ ਹਨ ਅਤੇ ਉਸ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਕੇ ਉਸ ਨਾਲ ਇੰਟੈਰੋਗੇਸ਼ਨ ਕਰਦੇ ਹਨ ਅਤੇ ਉਹ ਸਾਫ਼-ਸਾਫ਼ ਸਭ ਕੁਝ ਦੱਸਣਾ ਸ਼ੁਰੂ ਕਰ ਦਿੰਦਾ ਹੈ। ਉਹ ਦੱਸਦਾ ਹੈ ਕਿ ਮੇਰੇ ਹੀ ਪਿੰਡ ਦੇ ਵਿੱਚ 500 ਕੀ ਮੀਟਰ ਦੀ ਦੂਰੀ 'ਤੇ ਇੱਕ ਕੁੜੀ ਰਹਿੰਦੀ ਹੈ ਪ੍ਰਗਤੀ ਯਾਦਵ, ਅਤੇ ਉਸਦੀ ਜੋ ਵੱਡੀ ਭੈਣ ਹੈ ਜਿਸ ਦਾ ਨਾਮ ਹੈ ਪਾਰਲ ਦਾ ਵਿਆਹ ਮੈਨਪੁਰੀ ਦੇ ਨੰਗਲਾ ਦੀਪਾ ਦੇ ਵਿੱਚ ਸੰਦੀਪ ਯਾਦਵ ਨਾਲ ਹੁੰਦਾ ਹੈ ਅਤੇ ਕੁਝ ਹੀ ਦਿਨਾਂ ਬਾਅਦ ਜੋ ਪ੍ਰਗਤੀ ਹੁੰਦੀ ਹੈ, ਉਸ ਦਾ ਰਿਸ਼ਤਾ ਵੀ ਉਸਦੀ ਭੈਣ ਦੇ ਦਿਓਰ ਦੇ ਨਾਲ ਹੋ ਜਾਂਦਾ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦ ਉਹਨਾਂ ਦਾ 5 ਮਾਰਚ ਨੂੰ ਉਹਨਾਂ ਦਾ ਵਿਆਹ ਹੋ ਜਾਂਦਾ ਅਤੇ 6 ਮਾਰਚ ਨੂੰ ਉਹ ਕੁੜੀ ਆਪਣੇ ਸਹੁਰੇ ਘਰ ਪਹੁੰਚ ਜਾਂਦੀ ਹੈ ਅਤੇ 6 ਮਾਰਚ ਨੂੰ ਉਸਨੂੰ ਮੂੰਹ ਦਿਖਾਈ ਦੇ ਵਿੱਚ ਕਾਫੀ ਸਾਰੀ ਰਕਮ ਮਿਲਦੀ ਹੈ ਅਤੇ ਉਹ ਰਕਮ ਉਹ ਆਪਣੇ ਪ੍ਰੇਮੀ ਨੂੰ ਦੇ ਦਿੱਤੀ ਜਾਂਦੀ ਹੈ, ਕਿਉਂਕਿ ਉਸਨੇ ਪ੍ਰੇਮੀ ਨਾਲ ਪਹਿਲੇ ਹੀ ਸਲਾਹ ਕੀਤੀ ਹੁੰਦੀ ਹੈ ਕਿ ਜੋ ਦਲੀਪ ਯਾਦਵ ਹੈ, ਘਰ ਤੋਂ ਚੰਗਾ ਰਿਚ ਕਵਾਂ, ਚੰਗਾ ਅਮੀਰ ਵਿਅਕਤੀ ਹੈ, ਉਹ ਉਸ ਨਾਲ ਪਹਿਲੇ Marrige ਕਰੇਗੀ। Marrige ਦੇ ਨਾਲ ਉਸ ਦੇ ਸਾਰੀ ਪ੍ਰੋਪਰਟੀ ਉਸ ਦੇ ਨਾਂ ਹੋ ਜਾਏਗੀ ਅਤੇ ਉਹ ਵਿਧਵਾ ਹੋ ਜਾਏਗੀ ਅਤੇ ਉਸ ਤੋਂ ਬਾਅਦ ਉਹ ਤੇਰੇ ਨਾਲ Marrige ਕਰਵਾ ਲਏਗੀ। ਬਸ ਤੈਨੂੰ ਇੱਕ ਕੰਮ ਕਰਨਾ ਹੈ ਕਿ ਤੂੰ ਉਸ ਦਾ ਕਤਲ ਕਰਵਾਉਣਾ ਹੈ। ਅਤੇ ਫਿਰ ਉਸਦਾ ਜੋ ਪ੍ਰੇਮੀ ਹੁੰਦਾ ਹੈ ਅਨੁਰਾਗ ਯਾਦਵ, ਉਹ ਉਸਦੀ ਹਾਂ ਦੇ ਵਿੱਚ ਹਾਂ ਮਿਲਾ ਦਿੰਦਾ ਹੈ ਅਤੇ ਉਹ ਇੱਕ ਆਪਣੇ ਦੋਸਤ ਨਾਲ ਗੱਲ ਕਰਦਾ ਹੈ ਕਿ ਮੈਨੂੰ ਇੱਕ ਅਜਿਹਾ Sharp shooter ਚਾਹੀਦਾ ਹੈ ਕਿਉਂਕਿ ਮੈਂ ਕਿਸੇ ਵਿਅਕਤੀ ਦੀ ਹੱਤਿਆ ਕਰਵਾਉਣੀ ਹੈ। ਅਤੇ ਫਿਰ ਉਸਦਾ ਦੋਸਤ ਉਸਨੂੰ ਰਾਮ ਜੀ ਲਾਲ ਨਾਲ ਮਿਲਵਾਉਂਦਾ ਹੈ ਅਤੇ ਸਾਰੀ ਗੱਲਬਾਤ ਹੋ ਜਾਂਦੀ ਹੈ ਅਤੇ ਉਹ ਜੋ ਵੀ ਗੱਲਬਾਤ ਕਰਦੇ ਹਨ WhatsApp ਦੇ ਲਿੰਕ ਥਰੂ ਕਰਦੇ ਹਨ ਕਿ ਆਪਣੇ ਆਪ ਨੂੰ ਬੜੀ ਚਲਾਕੀ ਵਰਤਦੇ ਹਨ ਕਿ ਸਾਡਾ ਕੋਈ ਵੀ ਇੱਕ ਦੂਜੇ ਨਾਲ ਲਿੰਕ ਨਾ ਜੁੜ ਸਕੇ ਅਤੇ ਕੋਈ ਫੜ ਨਾ ਸਕੇ। ਅਤੇ ਇਸ ਤੋਂ ਬਾਅਦ ਠੀਕ ਉਹਨਾਂ ਦੀ ਪਲੈਨਿੰਗ ਦੇ ਅਨੁਸਾਰ ਜੋ ਦਲੀਪ ਦੀ ਘਰਵਾਲੀ ਪ੍ਰਗਤੀ ਹੁੰਦੀ ਹੈ, ਉਹ ਉਸਨੂੰ ਕਾਲ ਕਰਦੀ ਹੈ ਕਿ ਤੁਸੀਂ ਕਿੱਥੇ ਹੋ, ਮੇਰਾ ਤੁਹਾਡੇ ਬਗੈਰ ਦਿਲ ਨਹੀਂ ਲੱਗ ਰਿਹਾ। ਅਤੇ ਅੱਗੇ ਦਲੀਪ ਪੁੱਛਦਾ ਹੈ, ਤੂੰ ਕੋਈ ਪਰੇਸ਼ਾਨ ਹੈ? ਅਤੇ ਉਹ ਅੱਗੇ ਬੋਲਦੀ ਹੈ ਕਿ ਮੇਰਾ ਦਿਲ ਨਹੀਂ ਲੱਗਦਾ ਅਤੇ ਤੁਸੀਂ ਕਦੋਂ ਤੱਕ ਆਉਣਾ ਹੈ? ਅਤੇ ਅੱਗੇ ਦਲੀਪ ਉਸਨੂੰ ਆਪਣੀ ਉਸ ਢਾਬੇ ਦੀ ਲੋਕੇਸ਼ਨ ਭੇਜ ਦਿੰਦਾ ਹੈ ਅਤੇ ਉਹੀ ਲੋਕੇਸ਼ਨ ਪ੍ਰਗਤੀ ਆਪਣੇ ਬੋਆਏਫਰੈਂਡ ਅਤੇ ਉਸਦਾ ਬੋਆਏਫਰੈਂਡ ਰਾਮ ਜੀ ਲਾਲ ਨੂੰ ਭੇਜ ਦਿੰਦਾ ਹੈ ਅਤੇ ਉਹ ਮੌਕੇ 'ਤੇ ਪਹੁੰਚ ਕੇ ਇਸ ਤਰ੍ਹਾਂ ਉਸਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਅਤੇ ਉਹਨਾਂ ਨੂੰ ਲੱਗਿਆ ਸੀ ਕਿ ਸ਼ਾਇਦ ਇਸ ਤਰੀਕੇ ਨਾਲ ਆਪਾਂ ਹੱਤਿਆ ਕਰਾਂਗੇ ਅਤੇ ਵਿੱਚ ਫਸਾਂਗੇ ਵੀ ਨਹੀਂ, ਪਰ ਕਹਿੰਦੇ ਹਨ ਕਿ ਚੋਰ ਕੋਈ ਤੇ ਕੋਈ ਕਲੂ ਪਿੱਛੇ ਛੱਡ ਜਾਂਦਾ ਹੈ ਅਤੇ ਅਗਰ Police ਚਾਹੇ ਤਾਂ ਕੋਈ ਵੀ ਮੁਜਰਮ ਨੂੰ ਬੜੀ ਆਸਾਨੀ ਨਾਲ ਫੜ ਸਕਦੀ ਹੈ। ਅਤੇ ਇਸ ਕੇਸ ਵਿੱਚ ਕੁਛ ਅਜਿਹਾ ਹੀ ਹੁੰਦਾ ਹੈ ਅਤੇ Police ਬੜੀ ਮੁਸਤੈਦੀ ਦੇ ਨਾਲ, ਸਬੂਤਾਂ ਦੇ ਹਿਸਾਬ ਦੇ ਨਾਲ ਉਹਨਾਂ ਮੁਲਜ਼ਮਾਂ ਨੂੰ ਫੜ ਕੇ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਪਹੁੰਚਾ ਦਿੰਦੀ ਹੈ। ਅਤੇ ਜਦ ਇਹ ਕੇਸ ਉਜਾਗਰ ਹੁੰਦਾ ਹੈ ਅਤੇ ਲੋਕ ਇਸ ਕੇਸ ਦਾ ਜੋ ਹੈ ਉਹ ਮੇਰਠ ਵਾਲੇ ਕਿੱਸੇ ਦੇ ਨਾਲ ਜੋੜਦੇ ਹਨ ਅਤੇ ਬੜੇ ਹੈਰਾਨ ਹੁੰਦੇ ਹਨ ਕਿ ਅੱਜ ਤੱਕ ਵਿਆਹ ਕਰਵਾਉਣਾ, ਕੁਝ ਲੋਕ ਇਹ ਕਹਿੰਦੇ ਹਨ ਕਿ ਵਿਆਹ ਕਰਵਾਉਣਾ ਚਾਹੀਦਾ, ਕੁਝ ਕਹਿੰਦੇ ਕਿ ਨਹੀਂ ਕਰਵਾਉਣਾ ਚਾਹੀਦਾ। ਇਸ ਚੀਜ਼ ਦਾ ਗੱਲਬਾਤ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮੇਰਾ ਜੋ ਮੇਨ ਮੋਟਿਵ ਤੁਹਾਨੂੰ ਇਹ ਸਟੋਰੀ ਸੁਣਾਉਣਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਪਰੇਸ਼ਾਨ ਕਰਨਾ।